ਨਹੀਂ ਆਉਂਦਾ ਜੀ। ਅਪ੍ਰੈਲ ਮਹੀਨੇ 13 ਤਰੀਕ ਦਾ ਪਾਣੀ, ਵਿਸਾਖੀ ਵਾਲੇ ਦਿਨ ਦਾ ਸਾਡੇ ਮਹੱਲੇ ਪਾਣੀ ਆਇਆ। ਪਾਣੀ ਅੱਗੇ ਆਏ ਨਹੀਂ ਕਰਦਾ, ਪਿਛਲੀ ਗਲੀ 'ਚ ਪਾਣੀ ਨਹੀਂ ਆਉਂਦਾ ਪਿਆ। ਇਹ ਮੇਨ ਗਲੀ ਵਿੱਚ ਪਾਣੀ ਨਹੀਂ ਆਇਆ, ਚੱਕੀ ਵਿੱਚ ਸਾਰਾ ਪਾਣੀ ਹੈਗਾ।
ਚੱਕੀ ਵਿੱਚ
ਕੌਣ ਹੈ MC, ਕੌਣ ਤੁਹਾਡੇ?
ਵੀਜ਼ਾ।
ਤੇ ਦੱਸਿਆ ਉਹਨਾਂ ਨੂੰ?
ਹਾਂਜੀ।
ਕੀ ਕਹਿੰਦੇ?
ਅਸੀਂ ਬੜੀ ਵਾਰੀ ਗਏ ਹਾਂ।
ਕੀ ਕਹਿੰਦੇ?
ਕਹਿੰਦੇ ਪਾਣੀ ਇਹ 2 ਮਹੀਨੇ ਨਹੀਂ ਮਿਲਣਾ, ਬਰਸਾਤ ਲੱਗੇ ਫਿਰ ਪਾਣੀ ਮਿਲਣਾ ਤੁਹਾਨੂੰ।
ਖੂਹ ਤੋਂ ਢੋ ਢੋ ਕੇ, ਢੋ ਢੋ ਕੇ ਉੱਥੋਂ ਟੈਂਕੀਆਂ ਵੀ ਖਾਲੀ ਹੋ ਜਾਂਦੀਆਂ, ਉੱਥੋਂ ਵੀ ਤੁਹਾਨੂੰ ਖਾਲੀ। ਪਰ ਗਲੀਆਂ ਵੀ ਦੇਖੋ ਸਾਡੀਆਂ ਕਿਹੜੇ ਤਰ੍ਹਾਂ ਦੀਆਂ ਬਣੀ ਦੀਆਂ। ਚੂਹੇ ਗੱਤ ਕੱਢੀ ਕੱਢੀ ਪੱਕੇ ਕਮਰਿਆਂ ਵਿੱਚ ਵੀ ਇੰਨੇ ਕੀਤੇ ਦੇ ਇੰਨਾ। ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਪਰ ਸਾਡੀਆਂ ਸਮੱਸਿਆ ਤੇ ਕੋਈ ਹੱਲ ਹੋਣੀ ਚਾਹੀਦੀ ਹੈ ਨਾ।
ਨਾ ਤੇ ਰੋਟੀ ਬਣੇਗੀ। ਟੱਟੀ ਆਂਦੀ ਹੈ, ਇੰਨਾ ਗੰਦ ਆਂਦਾ, ਉਹ ਪਾਣੀ ਨਹੀਂ ਭਰ ਸਕਦੀ, ਨਾ ਉਹ ਕੱਪੜੇ ਧੋ ਸਕਦੀਆਂ, ਨਾ ਉਹ ਨਹਾ ਸਕਦੀਆਂ। ਹੁਣ ਟਿਊਬਵੈੱਲ ਤੇ ਉਹ ਨਹਾਉਣ ਦਾ ਹੀ ਪਾਣੀ ਧੋਣਗੀਆਂ, ਪੀਣ ਦਾ ਹੀ ਧੋਣਗੀਆਂ। ਕੀ ਹੈਂ? ਅੱਜ ਵਿਚਾਰੀਆਂ ਲੇਡੀਜ਼ ਇਕੱਠੀ ਹੋ ਕੇ ਮੇਰੇ ਕੋਲ ਗਈਆਂ ਨਾ ਤੇ ਦੀਦੀ ਮੀਡੀਆ ਬੁਲਾਓ, ਅਸੀਂ ਮੀਡੀਆ 'ਚ ਗੱਲ ਕਰਨੀ ਆ। ਮੈਂ ਜਿਹੜੀ ਸਮੱਸਿਆ ਤੁਸੀਂ ਮੀਡੀਆ ਦੇ ਅੱਗੇ ਬੋਲੋ, ਸਮੱਸਿਆ ਸੁਣਨਾ ਤੇ ਇਹਨਾਂ ਦਾ ਫਰਜ਼ ਹੈਗਾ ਨਾ।
ਗਰਮੀਆਂ ਦੇ ਦਿਨ ਨੇ ਤੇ ਹਰ ਇੱਕ ਚੀਜ਼ ਦੇ ਵਿੱਚ, ਹਰ ਇੱਕ ਕੰਮ ਕਰਨ ਦੇ ਵਿੱਚ, ਇੱਥੋਂ ਤੱਕ ਕਿ ਹਰ ਦਿਨ ਜਿਊਣ ਦੇ ਲਈ ਪਾਣੀ ਦੀ ਜਿਹੜੀ ਜ਼ਰੂਰਤ ਹੈ ਉਹ ਹਰ ਕਿਸੇ ਦੇ ਲਈ ਲਾਜ਼ਮੀ ਹੋ ਜਾਂਦੀ ਹੈ ਤੇ ਜੇਕਰ ਅਜਿਹੇ ਦੇ ਵਿੱਚ ਪਾਣੀ ਨਾ ਆਵੇ ਤਾਂ ਜ਼ਿੰਦਗੀ ਜਿਉਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਅਜਿਹਾ ਹੀ ਆਲਮ ਬਣਿਆ ਹੋਇਆ ਪਠਾਨਕੋਟ ਦੇ ਵਾਰਡ ਨੰਬਰ 24 ਦੇ ਲੋਕਾਂ ਦਾ। ਦੱਸ ਦਈਏ 13 ਅਪ੍ਰੈਲ ਨੂੰ ਅਖੀਰ ਦਿਨ ਸੀ ਜਦੋਂ ਇੱਥੇ ਪਾਣੀ ਆਇਆ ਸੀ ਤੇ ਹੁਣ ਲਗਭਗ 2 ਮਹੀਨੇ ਹੋ ਚੁੱਕੇ ਨੇ ਤੇ ਇੱਥੇ ਪਾਣੀ ਜਿਹੜਾ ਹੈ ਉਹ ਆਉਣਾ ਬੰਦ ਹੋ ਗਿਆ ਹੈ। ਇਹ ਤੁਸੀਂ ਔਰਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਆਪਣੀਆਂ ਬਾਲਟੀਆਂ ਚੁੱਕ ਕੇ, ਬਰਤਨ ਚੁੱਕ ਕੇ, ਇੱਥੋਂ ਤੱਕ ਕਿ ਬੱਚਿਆਂ ਦੇ ਨਾਲ ਛੁੱਟੀਆਂ ਦਾ ਟਾਈਮ ਚੱਲ ਰਿਹਾ ਹੈ ਤੇ ਬੱਚੇ ਜਿਹੜੇ ਨੇ ਅਕਸਰ ਘਰ ਹੁੰਦੇ ਨੇ ਤੇ ਘਰ ਦੇ ਵਿੱਚ ਜਦੋਂ ਪਾਣੀ ਹੀ ਨਾ ਹੋਵੇ ਤਾਂ ਰੋਟੀ ਟੁੱਕ ਕਰਨਾ ਵੀ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਤੇ ਇਸ ਮੌਕੇ ਤੇ ਔਰਤਾਂ ਨੇ ਜਿਹੜਾ ਹੈ, ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਜਿਹੜੇ ਕਾਉਂਸਲਰ ਨੇ ਨਗਰ ਨਿਗਮ ਨੂੰ ਕਈ ਵਾਰ ਸ਼ਿਕਾਇਤ ਦਿੱਤੀ ਹੈ, ਜੋ ਕਿ ਵਿਜੇ ਉਹਨਾਂ ਦੇ ਪਾਰਸ਼ਦ ਨੇ, ਉਹਨਾਂ ਨੂੰ ਕਈ ਵਾਰ ਜਿਹੜਾ ਹੈ ਸ਼ਿਕਾਇਤ ਵੀ ਕੀਤੀ ਹੈ ਕਿ ਇਹ ਪਾਣੀ ਦੀ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਕੀਤਾ ਜਾਏ, ਪਰ ਅੱਜ ਤੱਕ ਕੋਈ ਵੀ ਜਿਹੜਾ ਹੈ ਹੱਲ ਨਹੀਂ ਕੱਢਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ 2 ਮਹੀਨੇ ਬਾਅਦ ਹੀ ਇੱਥੇ ਪਾਣੀ ਆਵੇਗਾ, ਯਾਨੀ ਕਿ ਬਰਸਾਤਾਂ ਦੇ ਵਿੱਚ ਪਾਣੀ ਇੱਥੇ ਆਉਣਾ ਸ਼ੁਰੂ ਹੋਵੇਗਾ ਤੇ ਉਦੋਂ ਤੱਕ ਇੱਥੋਂ ਦੇ ਲੋਕਾਂ ਦਾ ਕੀ ਹਾਲ ਹੈ ਇਹ ਤੁਸੀਂ ਦੇਖ ਸਕਦੇ ਹੋ। ਤੜਕਸਾਰ ਔਰਤਾਂ ਜਿਹੜੀਆਂ ਨੇ ਉਹ ਉੱਠ ਜਾਂਦੀਆਂ ਨੇ ਤੇ ਰਾਤ ਨੂੰ 11-11 ਵਜੇ ਤੱਕ ਪਾਣੀ ਹੀ ਢੋਂਦੀਆਂ ਰਹਿੰਦੀਆਂ ਨੇ। ਇੱਥੋਂ ਤੱਕ ਕਿ ਜਿੱਥੋਂ ਪਾਣੀ ਲੈ ਕੇ ਆਉਂਦੀਆਂ ਨੇ ਉਹ ਵੀ ਟੈਂਕੀ ਖਾਲੀ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਵਾਰਡ ਨੰਬਰ 24 ਦੀਆਂ, ਪਠਾਨਕੋਟ ਦੀਆਂ। ਅਜਿਹੀ ਨੁਹਾਰ ਪਠਾਨਕੋਟ ਦੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਔਰਤਾਂ ਨੇ ਇਸ ਬਾਬਤ ਜਦੋਂ ਸਾਡੇ ਪੱਤਰਕਾਰ ਦੇ ਨਾਲ ਆਪਣੀ ਗੱਲਬਾਤ ਸ਼ੇਅਰ ਕੀਤੀ, ਕੀ ਮਸਲਾ ਹੈ ਉਹਨਾਂ ਨੂੰ ਤੇ ਕਿਸ ਤਰ੍ਹਾਂ ਦੇ ਨਾਲ ਉਹ ਇਸ ਸਮੱਸਿਆ ਦੇ ਨਾਲ, ਯਾਨੀ ਕਿ ਪਾਣੀ ਦੀ ਸਮੱਸਿਆ ਜਿਹੜੀ ਹੈ, ਇੰਨੀ ਵੱਡੀ ਸਮੱਸਿਆ ਹੈ, ਉਸ ਦੇ ਨਾਲ ਕਿਸ ਤਰ੍ਹਾਂ ਜੂਝ ਰਹੀਆਂ ਨੇ ਤੇ ਉਹਨਾਂ ਦੀ ਕੀ ਮੰਗ ਹੈ ਪ੍ਰਸ਼ਾਸਨ ਤੋਂ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਹ ਪੂਰੀ ਗੱਲਬਾਤ।
ਮਾਮਲਾ ਸਾਡੇ ਪਾਣੀ ਨਹੀਂ ਆਉਂਦਾ, 3 ਮਹੀਨੇ ਹੋਈ ਚੱਲੇ, ਪਾਣੀ ਬਿਲਕੁਲ ਨਹੀਂ ਆਵਦਾ। ਅਸੀਂ ਖੂਹ ਤੋਂ ਢੋ ਢੋ ਕੇ, ਢੋ ਢੋ ਕੇ, ਉੱਥੋਂ ਟੈਂਕੀਆਂ ਵੀ ਖਾਲੀ ਹੋ ਜਾਂਦੀਆਂ, ਉੱਥੋਂ ਵੀ ਸਾਨੂੰ ਖਾਲੀ ਆਉਣਾ ਪੈਂਦਾ। ਔਰ ਗਲੀਆਂ ਵੀ ਦੇਖੋ ਸਾਡੀਆਂ ਕਿਹੜੇ ਤਰ੍ਹਾਂ ਦੀਆਂ ਬਣੀ ਦੀਆਂ, ਚੂਹੇ ਗੱਤ ਕੱਢੀ ਕੱਢੀ ਪੱਕੇ ਕਮਰਿਆਂ ਵਿੱਚ ਵੀ ਇੰਨੇ ਕੀਤੇ ਦੇ, ਇੰਨਾ ਨੁਕਸਾਨ ਹੋਆ ਦਾ ਘਰਾਂ ਦਾ, ਉਹ ਪੁੱਛੋ ਗੱਲ ਨਹੀਂ। ਘਰਾਂ 'ਚ ਵੀ ਜਾਈਏ ਚੈੱਕ ਕਰ ਸਕਦੇ ਹੋ ਵੀ ਕੀ ਹਾਲ ਹੋਆ ਦਾ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਪਰ ਸਾਡੀਆਂ ਸਮੱਸਿਆ ਤੇ ਕੋਈ ਹੱਲ ਹੋਣੀ ਚਾਹੀਦੀ ਹੈ ਨਾ। ਬਸ ਇੰਨੀ ਸਾਡੀ ਸਮੱਸਿਆ ਹੈ। ਸਾਡੀਆਂ ਗਲੀਆਂ ਠੀਕ ਹੋ ਜਾਣ, ਤੁਹਾਨੂੰ ਪਾਣੀ ਦੀ ਮਿਲਣਾ ਚਾਹੀਦਾ ਬਸ।
ਕਦੋਂ ਤੋਂ ਨਹੀਂ ਆਉਂਦਾ ਜੀ ਪਾਣੀ?
3 ਮਹੀਨੇ ਹੋਈ ਗਏ ਨੇ।
ਹਾਂਜੀ, ਕੀ ਨਾਂ ਜੀ ਆਪਣਾ?
ਸੁਦੇਸ਼।
ਕਿਹੜਾ ਮਹੱਲਾ ਜੀ?
ਇਹ 24 ਨੰਬਰ ਵਾਰਡ।
ਕੀ ਗੱਲਬਾਤ ਹੋਈ ਹੈ ਜੀ?
ਪਾਣੀ ਨਹੀਂ ਆਉਂਦਾ ਜੀ। ਅਪ੍ਰੈਲ ਮਹੀਨੇ 13 ਤਰੀਕ ਦਾ ਪਾਣੀ, ਵਿਸਾਖੀ ਵਾਲੇ ਦਿਨ ਦਾ ਸਾਡੇ ਮਹੱਲੇ ਪਾਣੀ ਆਇਆ ਤੇ 2 ਮਹੀਨੇ ਹੋ ਗਿਆ ਤੇ ਅਸੀਂ ਜਾਂਦੇ ਹਾਂ, ਕਹਿੰਦਾ 2 ਮਹੀਨੇ ਪਾਣੀ ਹੋਰ ਨਹੀਂ ਆਉਣਾ।
ਕੀ ਕਾਰਨ ਕੀ ਹੈ ਪਾਣੀ ਨਾ ਆਉਣ ਦਾ?
ਪਾਣੀ ਅੱਗੇ ਆਏ ਆਏ ਨਹੀਂ ਕਰਦਾ, ਪਿਛਲੀ ਗਲੀ 'ਚ ਪਾਣੀ ਨਹੀਂ ਆਉਂਦਾ ਪਿਆ। ਇਹ ਮੇਨ ਗਲੀ ਵਿੱਚ ਪਾਣੀ ਨਹੀਂ ਆਇਆ, ਚੱਕੀ ਵਿੱਚ ਸਾਰਾ ਪਾਣੀ ਹੈਗਾ।
ਚੱਕੀ ਵਿੱਚ ਆਉਂਦਾ।
ਕੌਣ ਹੈ ਐਮਸੀ, ਕੌਣ ਤੁਹਾਡੇ ਕੋਲ?
ਬੀਜਾ।
ਤੇ ਦੱਸਿਆ ਉਹਨਾਂ ਨੂੰ?
ਹਾਂਜੀ। ਅਸੀਂ ਬੜੀ ਵਾਰੀ ਗਏ ਹਾਂ।
ਕੀ ਕਹਿੰਦੇ? ਕੀ ਕਹਿੰਦੇ?
ਕਹਿੰਦੇ ਪਾਣੀ ਇਹ 2 ਮਹੀਨੇ ਨਹੀਂ ਮਿਲਣਾ, ਬਰਸਾਤ ਲੱਗੇ ਫਿਰ ਪਾਣੀ ਮਿਲਣਾ ਤੁਹਾਨੂੰ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ?
ਪਾਣੀ ਚਾਹੀਦਾ ਸਾਨੂੰ ਬਸ, ਅਸੀਂ ਹੋਰ ਕੁਛ ਨਹੀਂ ਚਾਹੀਦਾ ਸਾਨੂੰ ਜੀ।
ਤੇ ਗਲੀਆਂ
ਜੇ ਤੁਹਾਡੀ ਸਮੱਸਿਆ ਫਿਰ ਵੀ ਹੱਲ ਨਹੀਂ ਹੋਏਗੀ ਤੇ ਕੀ ਸਟੈਪ ਰਹੇਗਾ ਜੀ?
ਸਾਨੂੰ ਪਾਣੀ ਦੀ ਹੈ ਬਸ, ਪਾਣੀ ਸਾਨੂੰ ਮਿਲ ਗਿਆ, ਸਾਰੀ ਸਮੱਸਿਆ ਹੱਲ ਹੈ ਸਾਡੀ ਜੀ। ਠੀਕ ਹੈ ਜੀ।
ਆਪਣੀਆਂ ਗਲੀਆਂ ਵੀ ਠੀਕ ਨੇ ਤੇ ਇੱਧਰ ਦੇਖੋ।
ਮੇਰਾ ਨਾਮ ਜੀ ਸੁਦੇਸ਼ ਠਾਕਰ ਹੈ।
ਹਾਂਜੀ, ਕੀ ਗੱਲਬਾਤ ਹੈ ਜੀ?
ਗੱਲ ਤੁਸੀਂ ਦੇਖ ਹੀ ਸਕਦੇ ਹੋ ਪਬਲਿਕ ਵੱਲ, 3 ਮਹੀਨੇ ਹੋ ਗਿਆ ਲੋਕਾਂ ਨੂੰ ਤੜਫਦੇ ਪਾਣੀ ਵਾਸਤੇ।
ਥੱਲੇ।
ਜੇ ਇੱਥੇ ਅੱਜ 3 ਮਹੀਨੇ ਮੈਂ ਆਪਣੀ ਅੱਖਾਂ ਨਾਲ ਹੋਇਆ ਦੇ ਦੇ, ਸਵੇਰੇ ਵਿਚਾਰੀਆਂ ਲੱਗਦੀਆਂ 9 ਵਜੇ ਪਾਣੀ ਢੋਣ, 9 ਵਜੇ ਵੀ ਤੋਂ 8 ਵਜੇ ਤੋਂ ਸ਼ੁਰੂ ਹੁੰਦੀਆਂ ਨੇ ਤੇ ਰਾਤ ਦੇ 11 11 ਨੂੰ ਵੱਜ ਜਾਂਦੇ ਪਾਣੀ ਢੋਂਦੇ ਆ। ਰੋਟੀ ਦਾ ਕੋਈ ਟਾਈਮ ਟੇਬਲ ਨਹੀਂ ਹੈਗਾ, ਕਿਸੇ ਨੇ ਰੋਟੀ ਪਕਾ ਕੇ ਖਾਣੀ ਹੈ, ਕਿਸੇ ਨੇ ਨਹੀਂ ਖਾਣੀ। ਅੰਦਰ ਪਾਣੀ ਹੋਏਗਾ ਤਾਂ ਰੋਟੀ ਖਾਣੀ ਹੈ ਨਾ। ਤੇ ਮੈਂ ਕਹਿੰਦੀ ਹਾਂ ਜਿਹੜੇ ਸਾਡੇ ਪਿੰਡ ਦੇ ਮੋਹਤਬਾਰ ਨੇ, ਉਹ ਕੀ ਕਰਨੇ ਦੇ ਨੈਕਸਟ ਟਾਈਮ? ਇਹ ਮੋਹਤਬਾਰਾਂ ਦਾ ਕੰਮ ਹੈ। ਮੌਕੇ ਦਾ ਸਾਡਾ ਐਮਸੀ ਆ, ਬੀਜੇ ਐਮਸੀ, ਉਹਦਾ ਫਰਜ਼ ਬਣਦਾ ਹੈ। ਇੰਨੀ ਲੋਕਾਂ ਨੇ ਉਹਨੇ ਸਮੱਸਿਆ ਸੁਣਾਈ ਹੈ, ਵਿਚਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਉਹਨਾਂ ਦੇ ਘਰ ਜਾਂਦੀਆਂ ਨੇ। ਤੂੰ ਹੋਰ ਤੇ ਕੁਛ ਨਹੀਂ ਹੈਗਾ। ਮੈਂ ਉਹਨੂੰ ਇਹ ਗੱਲ ਕਹੀ, ਮੈਂ ਭਾਜੀ ਇਹ ਮੇਨ ਗਲੀ ਪੁਟਾ ਕੇ ਇੱਕ ਮੋਟੀ ਜਿਹੀ ਪੈਪ ਪਾ ਦਿਓ ਨੀਵੀਂ ਕਰਕੇ, ਜਿਹਦੇ ਥਰੂ ਪਾਣੀ ਲੋਕਾਂ ਨੂੰ ਖੁੱਲ੍ਹਾ ਆਵੇ। ਪਾਣੀ ਹੋਏਗਾ ਨਾ ਤੇ ਰੋਟੀ ਬਣੇਗੀ। ਟੱਟੀ ਆਂਦੀ ਹੈ, ਇੰਨਾ ਗੰਦ ਆਂਦਾ, ਉਹ ਪਾਣੀ ਨਹੀਂ ਭਰ ਸਕਦੀ, ਨਾ ਉਹ ਕੱਪੜੇ ਧੋ ਸਕਦੀਆਂ, ਨਾ ਉਹ ਨਹਾ ਸਕਦੀਆਂ। ਹੁਣ ਟਿਊਬਵੈੱਲ ਤੇ ਉਹ ਨਹਾਉਣ ਤਾਂ ਹੀ ਪਾਣੀ ਧੋਣਗੀਆਂ, ਪੀਣ ਤਾਂ ਹੀ ਧੋਣਗੀਆਂ, ਕੀ ਕੀ ਕਰਨਗੇ ਦੱਸੋ ਤੁਸੀਂ ਮੈਨੂੰ ਹੈਂ? ਅੱਜ ਵਿਚਾਰੀਆਂ ਲੇਡੀਜ਼ ਇਕੱਠੀ ਹੋ ਕੇ ਮੇਰੇ ਕੋਲ ਗਈਆਂ ਨਾ, ਪਰ ਦੀਦੀ ਮੀਡੀਆ ਬੁਲਾਓ, ਅਸੀਂ ਮੀਡੀਆ 'ਚ ਗੱਲ ਕਰਨੀ ਆ। ਮੈਂ ਜਿਹੜੀ ਸਮੱਸਿਆ ਤੁਸੀਂ ਮੀਡੀਆ ਦੇ ਅੱਗੇ ਬੋਲੋ, ਸਮੱਸਿਆ ਸੁਣਨਾ ਤੇ ਇਹਨਾਂ ਦਾ ਫਰਜ਼ ਹੈਗਾ ਨਾ। ਢਿੱਲੇ ਬਣ ਕੇ ਘਰ ਤੁਸੀਂ ਲੰਮੇ ਪੈ ਜਾਂਦੇ ਹੋ, ਉਹਲੇ ਤੁਸੀਂ ਕਹਿੰਦੇ ਵੋਟ ਸਾਨੂੰ ਪਾਓ, ਵੋਟ ਸਾਨੂੰ ਪਾਓ। ਵੋਟਾਂ ਦਾ ਕੋਈ ਮੁੱਲ ਵੀ ਤਾਂ ਦੱਸਿਆ ਕਰੋ ਪਬਲਿਕ ਨੂੰ। ਜੇ ਸਾਨੂੰ ਵੋਟ ਪੈਣਾ ਤਾਂ ਅਸੀਂ ਤੁਹਾਡੀ ਸਮੱਸਿਆ ਹਰ ਕੋਈ ਹੱਲ ਕਰਾਂਗੇ। ਸਭ ਤੋਂ ਜ਼ਿਆਦਾ ਤਕੜੀ ਸਮੱਸਿਆ ਨਾਲ ਲੋਕਾਂ ਨੂੰ ਪਾਣੀ ਦੀ ਆ ਹੁਣ।
ਪ੍ਰਧਾਨ ਜੀ, ਫਿਰ ਵੀ ਪਾਣੀ ਦੀ ਸਮੱਸਿਆ ਹੱਲ ਨਹੀਂ ਹੁੰਦੀ, ਕੀ ਅਗਲਾ ਸਟੈਪ ਕੀ ਰਹੇਗਾ?
ਟੱਟੀ ਆਉਂਦੀ ਹੈ ਵਿੱਚ,
ਸਮੱਸਿਆ ਹੱਲ ਤੇ ਹੋ ਹੀ ਜਾਂਦੀ ਹੈ ਜੇ ਐਮਸੀ ਕਰਨ ਤਾਂ। ਹੁਣ ਇਹ ਪਬਲਿਕ, ਇਹ ਲੋਕੀ ਕਹਿੰਦੇ ਸੀ ਐਮਐਲਏ ਸਾਹਿਬ ਕੋਲ ਜਾਣਾ। ਮੈਂ ਕਿਹਾ ਐਮਐਲਏ ਸਾਹਿਬ ਕੋਲ ਤੁਸੀਂ ਬਾਅਦ ਚ ਜਾਓ, ਪਹਿਲੇ ਮੌਕੇ ਦਾ ਐਮਸੀ ਜਿਹੜਾ ਪਿੰਡ ਦਾ, ਇਹਦੇ ਕੋਲ ਜਾਓ ਤੁਸੀਂ। ਇਹ ਤੇ ਮੌਕੇ ਦਾ ਜਿਹੜਾ ਐਮਸੀ, ਉਹਦਾ ਹੀ ਫਰਜ਼ ਬਣਦਾ ਨਾ ਘਰ ਘਰ ਆਣ ਕੇ ਤੂੰ ਚੈੱਕ ਕਰ ਲੋਕਾਂ ਦੇ ਘਰ। ਤਰਲੇ ਮਾਰਨ ਦੇ ਲੋਕੀ ਇੰਨਾ ਤਰਸਣ ਦਾ ਸਾਡਾ ਮਹੱਲਾ, ਉਹ ਉੱਥੋਂ ਤੋਂ ਲੈ ਕੇ ਖਲਕਾ ਮਹੱਲਾ ਪੂਰਾ, ਵਿਚਲੀਆਂ ਗਲੀਆਂ ਸਾਰੀਆਂ ਹੈ। ਹੁਣ ਢਿੱਲਾ ਬਣ ਕੇ ਮੰਜੇ ਤੇ ਲੰਮੇ ਪੈ ਗਏ ਤਾਂ ਤੈਨੂੰ ਮੰਜੇ ਤੇ ਥੋੜੀ ਲੋਕਾਂ ਨੇ ਦੇਖਣਾ। ਆ ਕੇ ਲੋਕਾਂ ਦੀਆਂ ਘਰ ਘਰ ਸਮੱਸਿਆ ਸੁਣ ਆ ਕੇ ਪਾਣੀ ਦੀਆਂ। ਉਹਲੇ ਤੂੰ ਕਹਿੰਦਾ ਵੋਟ ਸਾਨੂੰ ਪਾਇਓ, ਹੋਰ ਕਿਸੇ ਨੂੰ ਨਾ ਪਾਇਓ। ਉਹ ਅਸੀਂ ਵੋਟ ਨਹੀਂ ਭਰਾ, ਮੈਂ ਲਾਈਨ ਖੜੀ ਹੋਈ ਦੀ। ਮੈਂ ਇਹ ਕਹਿੰਦੀ ਆ ਗਰੀਬਾਂ ਦੀ ਸਮੱਸਿਆ ਸੁਣੋ ਘਰ ਆ ਆ ਕੇ। ਜੇ ਲੋਕਾਂ ਦੇ ਘਰ ਪੂਰੀ ਪੂਰੀ ਰਾਤ ਤੁਸੀਂ ਫਿਰਦੇ ਹੋ ਤੇ ਅੱਜ ਵੀ ਤੁਸੀਂ ਘਰ ਆ ਕੇ ਦੇ ਸਕਦੇ ਹੋ। ਤੁਹਾਡੀ ਸਮੱਸਿਆ ਮੈਂ ਸੁਣਨਾ, ਤੁਸੀਂ ਚਿੰਤਾ ਨਾ ਕਰਿਓ। ਤੂੰ 2 ਮਹੀਨਿਆਂ ਦੀ ਡਿਮਾਂਡ ਪਾਈ ਹੈ, 2 ਮਹੀਨੇ ਤੇ ਇੱਥੇ ਘੜੀ ਵਾਸਤੇ, 5 ਮਿੰਟ ਵਾਸਤੇ ਨੀ ਬੰਦਾ ਪਾਣੀ ਵਾਸਤੇ ਰਹਿ ਸਕਦਾ। ਪਾਣੀ ਬਿਨਾਂ ਕੋਈ ਗੱਲ ਹੁੰਦੀ ਹੈ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।